ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜਦੋਂ ਦਿੱਲੀ ਜਾ ਰਹੇ ਸਨ ਤਾਂ ਸੰਗਤਾਂ ਨੇ ਰਸਤੇ ਵਿੱਚ ਥਾਂ-ਥਾਂ ਗੁਰੂ ਜੀ ਦਾ ਹੁੰਮ-ਹੁਮਾ ਕੇ ਸਵਾਗਤ ਕੀਤਾ। ਗੁਰੂ ਜੀ ਦੇ ਕਾਫਲੇ ਨਾਲ ਸੰਗਤ ਬਹੁਤ ਜ਼ਿਆਦਾ ਹੋ ਚੁੱਕੀ ਸੀ, ਕਿਉਂਕਿ ਹਰ ਇਨਸਾਨ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਚਾਹੁੰਦਾ ਸੀ। ਜਦੋਂ ਸ਼ਾਮ ਹੋਈ ਤਾਂ ਕਾਫਲਾ ਅੰਬਾਲੇ ਦੇ ਨਜ਼ਦੀਕ ਪੰਜੋਖਰਾ ਪਿੰਡ ਵਿੱਚ ਪਹੁੰਚ ਗਿਆ, ਜਿੱਥੇ ਗੁਰੂ ਸਾਹਿਬ ਜੀ ਨੇ ਸੰਗਤ ਨੂੰ ਹੁਕਮ ਦਿੱਤਾ ਕਿ ਜਿਹੜੀ ਸੰਗਤ ਲਾਗਲੇ ਘਰਾਂ ਤੋਂ ਆਈ ਹੈ, ਉਹ ਸਭ ਆਪੋ ਆਪਣੇ ਘਰਾਂ ਨੂੰ ਵਾਪਿਸ ਚਲੇ ਜਾਣ। ਨੇੜਿਓਂ ਆਈ ਸੰਗਤ ਨੇ ਗੁਰੂ ਜੀ ਦੇ ਹੁਕਮ ਦਾ ਪਾਲਣ ਕੀਤਾ ਤੇ ਉਹ ਆਪੋ ਆਪਣੇ ਘਰਾਂ ਨੂੰ ਵਾਪਿਸ ਚਲੇ ਗਏ। ਗੁਰੂ ਸਾਹਿਬ ਜੀ ਨੇ ਰਾਤ ਪੰਜੋਖਰੇ ਰਹਿਣ ਦਾ ਫੈਸਲਾ ਕੀਤਾ। ਪੰਜੋਖਰਾ ਪਿੰਡ ਵਿੱਚ ਇੱਕ ਹੰਕਾਰੀ ਬ੍ਰਾਹਮਣ ਰਹਿੰਦਾ ਸੀ, ਜਿਸ ਦਾ ਨਾਮ ਲਾਲ ਚੰਦ ਸੀ, ਜੋ ਕਿ ਆਪਣੇ ਆਪ ਨੂੰ ਰੱਬ ਮੰਨਦਾ ਸੀ ਤੇ ਉਸ ਦਾ ਰੋਮ-ਰੋਮ ਹੰਕਾਰ ਨਾਲ ਭਰਿਆ ਹੋਇਆ ਸੀ। ਪੰਡਿਤ ਲਾਲ ਚੰਦ ਨੇ ਜਦੋਂ ਸੰਗਤ ਦਾ ਇੰਨਾ ਵੱਡਾ ਇਕੱਠ ਦੇਖਿਆ ਤਾਂ ਉਹ ਹੈਰਾਨ ਹੋ ਗਿਆ। ਤਾਂ ਉਸਨੇ ਗੁਰੂ ਜੀ ਦੇ ਇੱਕ ਸੇਵਕ ਤੋਂ ਗੁਰੂ ਜੀ ਬਾਰੇ ਪੁੱਛਿਆ ਕਿ ਇਹ ਕੌਣ ਮਹਾਂਪੁਰਸ਼ ਹਨ, ਜਿਨ੍ਹਾਂ ਦੇ ਦਰਸ਼ਨ ਕਰਨ ਲਈ ਇੰਨੀ ਜ਼ਿਆਦਾ ਸੰਗਤ ਆਈ ਹੋਈ ਹੈ। ਤਾਂ ਸੇਵਕ ਨੇ ਪੰਡਿਤ ਨੂੰ ਉੱਤਰ ਦਿੱਤਾ ਕਿ ਪੰਡਿਤ ਜੀ, ਇਹ ਸਾਡੇ ਸਿੱਖਾਂ ਦੇ ਅੱਠਵੇਂ ਗੁਰੂ ਗੁਰੂ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਹਨ। ਤਾਂ ਸੇਵਕ ਦੇ ਮੂੰਹੋਂ ਗੁਰੂ ਜੀ ਦਾ ਨਾਮ ਸੁਣ ਕੇ ਪੰਡਿਤ ਲਾਲ ਪੀਲਾ ਹੋਣ ਲੱਗ ਪਿਆ ਤੇ ਕ੍ਰੋਧ ਨਾਲ ਭਰਿਆ ਹੋਇਆ ਸਿੱਧਾ ਗੁਰੂ ਜੀ ਦੇ ਪਾਸ ਪਹੁੰਚ ਗਿਆ ਤੇ ਆਖਣ ਲੱਗਾ ਕਿ ਤੁਸੀਂ ਆਪਣੇ ਆਪ ਨੂੰ ਗੁਰੂ ਹਰਿਕ੍ਰਿਸ਼ਨ ਅਖਵਾਉਂਦੇ ਹੋ, ਪਰ ਸ਼੍ਰੀ ਕ੍ਰਿਸ਼ਨ ਜੀ ਤਾਂ ਸਾਡੇ ਦੇਵਤਾ ਹਨ, ਜਿਨ੍ਹਾਂ ਨੇ ਗੀਤਾ ਰਚੀ ਸੀ। ਤੁਸੀਂ ਉਸਦੇ ਅਰਥ ਹੀ ਕਰਕੇ ਦਿਖਾ ਦਿਓ। ਹੰਕਾਰੀ ਪੰਡਤ ਦੀ ਇਹ ਗੱਲ ਸੁਣ ਕੇ ਬ੍ਰਹਮ ਗਿਆਨੀ ਤੇ ਸਰਬ ਕਲਾ ਸਮਰੱਥ ਗੁਰੂ ਜੀ ਨੇ ਉਸ ਨੂੰ ਕਿਹਾ ਕਿ ਅਸੀਂ ਤਾਂ ਰੱਬ ਦੇ ਸੇਵਕ ਹਾਂ, ਵੱਡੇ ਬਣ ਬਣ ਕੇ ਬਹਿਣਾ ਅਸੀਂ ਨਹੀਂ ਜਾਣਦੇ। ਜੇਕਰ ਅਸੀਂ ਤੁਹਾਨੂੰ ਗੀਤਾ ਦੇ ਅਰਥ ਦੱਸ ਵੀ ਦਿੱਤੇ ਤਾਂ ਵੀ ਤੁਹਾਡੀ ਸੰਤੁਸ਼ਟੀ ਨਹੀਂ ਹੋਵੇਗੀ। ਇਸ ਲਈ ਤੁਸੀਂ ਇੱਕ ਕੰਮ ਕਰੋ ਕਿ ਆਪਣੇ ਪਿੰਡ ਵਿੱਚੋਂ ਕੋਈ ਵੀ ਇੱਕ ਇਹੋ ਜਿਹਾ ਬੰਦਾ ਲੈ ਆਓ, ਜਿਸ ਨੂੰ ਸ਼ਸਤਰਾਂ ਦੇ ਬਾਰੇ ਕੁਝ ਵੀ ਨਾ ਪਤਾ ਹੋਵੇ।
ਗੀਤਾ ਦੇ ਅਰਥ ਤਾਂ ਤੁਹਾਨੂੰ ਉਹ ਵੀ ਦੱਸ ਦੇਵੇਗਾ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਪੰਡਿਤ ਲਾਲ ਚੰਦ ਅੰਦਰੋਂ ਹੀ ਅੰਦਰ ਬੜਾ ਖੁਸ਼ ਹੋਇਆ ਕਿ ਗੁਰੂ ਜੀ ਨੂੰ ਨੀਵਾਂ ਦਿਖਾਉਣ ਦਾ ਇਸ ਤੋਂ ਵਧੀਆ ਮੌਕਾ ਫਿਰ ਕਦੀ ਨਹੀਂ ਮਿਲੇਗਾ। ਪੰਡਿਤ ਲਾਲ ਚੰਦ ਦੇ ਪਿੰਡ ਵਿੱਚ ਇੱਕ ਛੱਜੂ ਰਾਮ ਦਾ ਵਿਅਕਤੀ ਰਹਿੰਦਾ ਸੀ, ਜਿਹੜਾ ਕਿ ਕੰਨਾਂ ਤੋਂ ਬਹਿਰਾ ਅਤੇ ਮੂੰਹ ਤੋਂ ਗੂੰਗਾ ਸੀ। ਹੰਕਾਰੀ ਪੰਡਤ ਨੇ ਚਲਾਕੀ ਦਿਖਾਈ ਤੇ ਛੱਜੂ ਰਾਮ ਨੂੰ ਗੁਰੂ ਜੀ ਦੇ ਪਾਸ ਲੈ ਆਇਆ ਤੇ ਕਿਹਾ ਕਿ ਆਪਣੇ ਆਪ ਨੂੰ ਹਰਕ੍ਰਿਸ਼ਨ ਅਖਵਾਉਣ ਵਾਲੇ ਇਸ ਛੱਜੂ ਰਾਮ ਦੇ ਕੋਲੋਂ ਗੀਤਾ ਦੇ ਅਰਥ ਕਰਵਾ ਕੇ ਦਿਖਾਓ। ਜਾਣੀ ਜਾਣ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਛੱਜੂ ਰਾਮ ਦੇ ਸਿਰ ਵਿੱਚ ਪੋਲੀ ਜਿਹੀ ਛੜੀ ਮਾਰੀ ਤੇ ਬਚਨ ਕੀਤੇ ਕਿ ਛੱਜੂ, ਤੂੰ ਧਾਰਮਿਕ ਵਿਦਵਾਨ ਹੈ ਤੇ ਇਸ ਪੰਡਿਤ ਨਾਲ ਗੀਤਾ ਦੇ ਅਰਥ ਕਰਕੇ ਇਸ ਦਾ ਮਨ ਹਲਕਾ ਕਰੋ। ਪੰਡਿਤ ਲਾਲ ਚੰਦ ਨੇ ਛੱਜੂ ਰਾਮ ਕੋਲੋਂ ਗੀਤਾ ਦੇ ਅਰਥ ਪੁੱਛਣੇ ਸ਼ੁਰੂ ਕਰ ਦਿੱਤੇ ਤਾਂ ਛੱਜੂ ਰਾਮ ਨੇ ਗੁਰੂ ਜੀ ਦੀ ਮਿਹਰ ਦੇ ਨਾਲ ਗੀਤਾ ਦੇ ਅਰਥ ਕਰਨੇ ਸ਼ੁਰੂ ਕਰ ਦਿੱਤੇ। ਛੱਜੂ ਰਾਮ ਨੂੰ ਗੀਤਾ ਦੇ ਅਰਥ ਕਰਦਾ ਦੇਖ ਕੇ ਸਾਰੀ ਸੰਗਤ ਹੈਰਾਨ ਹੋ ਗਈ। ਪੰਡਿਤ ਲਾਲ ਚੰਦ ਨੇ ਛੱਜੂ ਰਾਮ ਕੋਲੋਂ ਗੀਤਾ ਦੇ ਔਖੇ-ਔਖੇ ਵਾਕਾਂ ਦੇ ਅਰਥ ਪੁੱਛੇ, ਜਿਨ੍ਹਾਂ ਦਾ ਅਰਥ ਛੱਜੂ ਰਾਮ ਨੇ ਬੜੀ ਹੀ ਨਿਮਰਤਾ ਸਹਿਤ ਦੱਸਿਆ। ਗੂੰਗੇ ਤੇ ਬਹਿਰੇ ਛੱਜੂ ਰਾਮ ਨੂੰ ਬੋਲਦਾ ਦੇਖ ਕੇ ਪੰਡਿਤ ਲਾਲ ਚੰਦ ਸੋਚਾਂ ਵਿੱਚ ਪੈ ਗਿਆ ਤੇ ਪੂਰੀ ਵਾਹ ਪੇਚ ਲਗਾਉਣ ਤੋਂ ਬਾਅਦ ਆਖਿਰਕਾਰ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ ਤੇ ਆਪਣੀ ਭੁੱਲ ਬਖਸ਼ਾਉਣ ਦੀ ਮਾਫ਼ੀ ਮੰਗਣ ਲੱਗਾ। ਗੁਰੂ ਜੀ ਦੇ ਇਸ ਕੌਤਕ ਨੂੰ ਦੇਖ ਕੇ ਜਾਤ ਦੇ ਹੰਕਾਰੀ ਅਭਿਮਾਨੀ ਬ੍ਰਾਹਮਣ ਦੀਆਂ ਸਾਰੀਆਂ ਸ਼ੰਕਾਵਾਂ ਦੂਰ ਹੋ ਗਈਆਂ ਤੇ ਉਹ ਆਪਣੇ ਅੰਦਰਲੇ ਹੰਕਾਰ ਨੂੰ ਤਿਆਗ ਕੇ ਗੁਰੂ ਜੀ ਦਾ ਸੱਚਾ ਸਿੱਖ ਬਣ ਗਿਆ। ਸਤਿਨਾਮ ਸ਼੍ਰੀ ਵਾਹਿਗੁਰੂ।